ਆਪਣੇ ਵੱਲੋਂ ਕਦੋਂ ਦਾ ਤੂੰ ਤਾਂ ਮਾਰ ਹੀ ਦਿੱਤਾ ਏ। ਆਪਣੇ ਵੱਲੋਂ ਕਦੋਂ ਦਾ ਤੂੰ ਤਾਂ ਮਾਰ ਹੀ ਦਿੱਤਾ ਏ। ਨਾ ਭੁੱਲਿਆ ਤੈਨੂੰ ਜੋ ਉਸ ਨੂੰ ਵਿਸਾਰ ਹੀ ਦਿੱਤਾ ਏ। ਨਾ ਭੁੱਲਿਆ ਤੈਨੂੰ ਜੋ ਉਸ ਨੂੰ ਵਿਸਾਰ ਹੀ ਦਿੱਤਾ ਏ। ਤੂੰ ਤਾਂ ਭੁੱਲ ਗਈ ਹੋਣੀ ਬੁਰਾ ਸੁਪਨਾ ਸਮਝ ਕੇ, ਸਾਡੇ ਵਰਗੇ ਝੱਲੇ ਯਾਦਾਂ ਤੇਰੀਆਂ ਸੰਭਾਲੀ ਬੈਠੇ ਹਾਂ। ਖੇਡ ਖੇਡ ਕੇ ਚਾਰ ਦਿਨ ਆਪਣਾ ਜੀ ਪਰਚਾ ਲਿਆ, ਤੇਰੇ ਪਿੱਛੇ ਮਰ ਕੇ ਸੰਗਰੂਰਵੀ।
V M A T E V Mate.